ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਜਸਮਾਨ ਤੇ ਆਪਾਂ ਆਪਣੇ ਖੇਤ ਅੱਧੇ ਕਿੱਲੇ ਥਾਂ 'ਚ ਸਬਜ਼ੀ ਲਾਈ ਹੋਈ ਹੈਗੀ। ਆਪਣਾ ਅੱਜ ਤੱਕ ਵੀਡੀਓ ਪਾਉਣ ਦਾ ਸਮਾਂ ਨਹੀਂ ਸੀ ਲੱਗਿਆ ਤੇ ਤੁਹਾਨੂੰ ਪਤਾ ਆਪਾਂ ਨਾਲ ਨਾਲ ਪੜ੍ਹਾਈ ਵੀ ਜਾਰੀ ਰੱਖਦੇ ਹਾਂ। ਤੇ ਅੱਜ ਆਪਾਂ ਨਾ ਮੌਸਮ ਸਾਫ਼ ਸੀਗਾ ਤੇ ਸਵੇਰ ਟਾਈਮ ਨਾਲ ਸਬਜ਼ੀ ਟੁੱਟ ਗਈ ਸੀ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਪਣੀਆਂ ਬੱਲਾਂ। ਆਹ ਆ ਗਈਆਂ ਆਪਣੀਆਂ ਜੀ ਤੋਰੀਆਂ ਦੀਆਂ ਬੱਲਾਂ, ਪੂਰਾ ਇਹਨਾਂ ਨੂੰ ਫਲ ਲੱਗਦਾ ਹੈਗਾ ਪੂਰਾ। ਆਪਾਂ ਤੁਹਾਨੂੰ ਫਲ ਦੀ ਵੀਡੀਓ ਪਾਵਾਂਗੇ ਕੱਲ ਨੂੰ ਤੋਰੀਆਂ ਦੇ ਵੀ। ਤੇ ਆਹ ਆ ਗਈ ਜੀ ਆਪਣੇ ਕੱਦੂ, ਇੱਧਰ ਕੱਦੂਆਂ ਦੀ ਬੱਲਾਂ ਪੂਰੀਆਂ ਟੰਬਿਆਂ ਤੇ ਚੜਾਈਆਂ ਹੋਈਆਂ ਸਾਈਡ ਵਾਲੀਆਂ। ਤੇ ਆਹ ਆਪਣੀ ਇੱਕ ਬੱਲ ਆ ਗਈ ਜੀ ਵਿਚਾਲੇ ਕਰੇਲਿਆਂ ਦੀ, ਬਹੁਤ ਫਲ ਲੱਗਦਾ ਇਹਨੂੰ। ਤੇ ਇਹ ਆਪਾਂ ਅੱਜ ਨਾ ਸਾਰੀ ਤੋੜ ਲਈ ਸਬਜ਼ੀ, ਬੰਨੀ ਬੈਠੇ ਆ ਤਾਂ ਕਰਕੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਇਹ ਕੱਲ ਨੂੰ। ਆਹ ਆਪਣੀਆਂ ਆ ਗਈਆਂ ਜੀ ਕੱਦੂ ਦੀਆਂ ਬੱਲਾਂ, ਆਸੇ-ਪਾਸੇ ਟੰਬਿਆਂ ਤੇ ਚੜਾਇਆ ਹੋਇਆ, ਜਾਲ ਬਣਾਇਆ ਹੋਇਆ ਤੇ ਵਿਚਾਲੇ ਆਪਾਂ ਸਿੱਟੀਆਂ ਹੋਈਆਂ ਗੀਆਂ। ਇਹ ਆਪਾਂ ਸਾਰੀ ਸਬਜ਼ੀ ਕਣਕ ਵੱਢ ਕੇ ਲਾਈ ਸੀਗੀ ਵਾਹ ਕੇ ਬੰਨ ਚ ਤੇ ਉਦੋਂ ਬਾਅਦ ਚੋਂ ਲਾਈ ਹੋਈ ਸਬਜ਼ੀ ਆ ਇਹ। ਤੇ ਇਧਰਲੇ ਪਾਸੇ ਜੀ ਆਪਣੀਆਂ ਭਿੰਡੀਆਂ ਆ ਗਈਆਂ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਆਪਣੀ ਸਬਜ਼ੀ ਤੁਹਾਨੂੰ ਕਿਵੇਂ ਦੀ ਲੱਗੀ। ਆਪਾਂ ਰੋਜ਼ਾਨਾ ਵਾਂਗੂ ਖੇਤ ਆਉਣੇ ਆ, ਹੁਣ ਆਪਾਂ ਜਾਵਾਂਗੇ ਆਪਣੀ ਕਲਾਸ ਲਾਉਣ ਬਠਿੰਡੇ ਤੇ ਸ਼ਾਮ ਨੂੰ ਆ ਕੇ ਆਪਾਂ ਆਪਣੀ ਨਵੀਂ ਸਬਜ਼ੀ ਤਿਆਰ ਕਰਾਂਗੇ ਵੀ ਬੀ ਬੂ ਨੱਪਾਂਗੇ, ਬੱਟਾਂ ਕੱਲ੍ਹ ਪਾਤੀਆਂ ਸੀ। ਤੇ ਆਪਾਂ ਤੁਹਾਨੂੰ ਸ਼ਾਮ ਵਾਲੀ ਸਬਜ਼ੀ ਵੀ ਦਿਖਾਵਾਂਗੇ ਵੀ ਆਪਾਂ ਕੀ ਕੁਛ ਲਾਇਆ ਗਾ। ਤੇ ਰੋਜ਼ਾਨਾ ਵਾਂਗੂ ਆਪਾਂ ਵੀਡੀਓ ਪਾਇਆ ਕਰਾਂਗੇ ਆਪਣੀ ਸਬਜ਼ੀ ਦੀ ਨਾਲ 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 ਤੇ ਬਲੌਗ ਆਪਣੇ ਜਾਰੀ ਰੱਖਣਗੇ। ਧੰਨਵਾਦ।